ਕਮਿਸ਼ਨਰ ਰੇਟ ਪੁਲਿਸ ਅੰਮ੍ਰਿਤਸਰ ਨੇ ਇੱਕ ਵੱਡੀ ਕਾਰਵਾਈ ਅੰਜਾਮ ਦਿੰਦਿਆਂ ਸਰਹੱਦ ਪਾਰ ਨਸ਼ੀਲੇ ਪਦਾਰਥਾਂ ਅਤੇ ਹਥਿਆਰਾਂ ਦੀ ਤਸਕਰੀ ਕਰਦੋ ਇੱਕ ਨੈਟਵਰਕ ਦਾ ਪਰਦਾ ਫਾਸ਼ ਕੀਤਾ ਇਸ ਦੌਰਾਨ ਪੁਲਿਸ ਨੇ 5 ਯੂਰੋਪੀਆਂ ਨੂੰ ਗ੍ਰਿਫਤਾਰ ਕਰਦੇ ਹੋਏ 12 ਪਿਸਤੌਲ ਅਤੇ 1.5 ਕਿਲੋ ਹੈਰੋਇਨ ਬਰਾਮਦ ਕੀਤੀ ਗ੍ਰਿਫਤਾਰ ਕੀਤੇ ਗਏ ਸ਼ੱਕੀ ਮੁਲਾਜ਼ਮਾ ਵਿੱਚ ਜੋਗਨ ਸਿੰਘ ਕਰਨਦੀਪ ਸਿੰਘ ਅਜੇਪਾਲ ਸਿੰਘ ਅਤੇ ਜਸ਼ਨਪ੍ਰੀਤ ਸਿੰਘ ਸ਼ਾਮਲ ਸਨ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀ ਦੱਸਿਆ ਤੁਸੀਂ ਵੀ ਸੁਣੋ ਆਰਗੇਨਾਈਜ਼ ਕ੍ਰਾਈਮ ਟਰੋਰ ਕ੍ਰਾਈਮ ਔਰ ਯੁੱਧ ਨਸ਼ਾ ਵਿਰੁੱਧ ਉਹਦੇ ਤਹਿਤ ਕਮਿਸ਼ਨਰ ਪੁਲਿਸ ਅਮਰਸਾਹਬ ਨੇ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਕ੍ਰਾਸ ਬਾਰਡਰ ਨਾਰਕੋ ਤੇ ਆਰਮਸ ਕਿਰਾ ਘਾਟਲ ਹੈ ਨੈਟਵਰਕ ਇਹ ਬਸਟ ਕੀਤਾ ਗਿਆ ਇਹਦੇ 4 ਮੁਲਜ਼ਮ ਗ੍ਰਿਫਤਾਰ ਹੋਏ ਨੇ 5ਵਾਂ ਜੂਵినਾਈਲ ਹੈ ਔਰ 12 ਸਫਿਸਟੀਕੇਟਿਡ ਪਿਸਟਲ ਜਿਹੜੇ 9.30 ਬੋਰ ਦੇ ਉਹ ਰਿਕਵਰ ਕੀਤੇ ਗਏ ਨੇ ਤੇ ਨਾਲ 1.5 ਕਿਲੋ ਹੀਰੋਇਨ ਬੇਸਿਕਲੀ ਇਹ ਸਾਰਾ ਜਿਹੜੀ ਕਨਸਾਈਨਮੈਂਟਸ ਨੇ ਅਕ੍ਰਾਸ ਦੀ ਇੰਟਰਨੈਸ਼ਨਲ ਬਾਰਡਰ ਪੁਸ਼ਿੰਗ ਕੀਤੀਆਂ ਜਾ ਰਹੀਆਂ ਹੈ ਪਾਕਿਸਤਾਨਗਰਜ਼ ਤੇ ਰਾਰਾਹੀ ਤੇ ਉਥੇ ਲੋਕਲ ਲੋਕਾਂ ਨੂੰ ਸਪੋਰਟ ਮਿਲ ਰਹੀ ਹੈ ਔਰ ਫੋਰਨ ਬੇਸਡ ਕੁਝ ਹੈਂਡਲਰਸ ਦੇ ਵੀ ਨਾਮ ਇਹਦੇ ਚ ਆਏ ਆ ਸਭ ਤੋਂ ਪਹਿਲਾਂ ਜਿਹੜੀ ਗ੍ਰਿਫਤਾਰੀ ਕੀਤੀ ਗਈ ਪੰਜ ਪਿਸਟਲ ਫੜੇ ਗਏ ਉਹਦੇ ਚ ਜੋਬਨ ਹੈ ਇੱਕ ਕਰਨਦੀਪ ਹੈ ਤੇ ਹਜੇਪਾਲ ਮਾੜੀ ਮੇਗਾ ਪਿੰਡ ਹੈ ਖਾਲੜਾ ਥਾਣਾ ਡਿਸਟ੍ਰਿਕਟ ਤਰਨਤਾਰਨ ਇਹ ਤਿੰਨੋਂ ਉਥੋਂ ਦੇ ਰਹਿਣ ਵਾਲੇ ਇਹਨਾਂ ਦਾ ਬਾਰਡਰ ਦੇ ਨੇੜੇ ਹੀ ਪਿੰਡ ਹੈ ਪਹਿਲਾਂ 5 ਪਿਸਟਲ 30 ਬੋਰ ਦੇ ਨਾ ਤਾਂ ਫੜੇ ਗਏ ਉਸ ਤੋਂ ਬਾਅਦ ਇਹਦੀ ਪੁਛਕੀਤੇ ਵਿੱਚ ਜਿਹੜਾ ਜਸ਼ਨਪ੍ਰੀਤ ਜੋ ਬੰਦੇ ਜਿਹੜੇ ਐਸੋਸੀਏਟਸ ਵੱਲੋਂ ਉਹ ਅਸੀਂ ਨਾਮਜ਼ਦ ਕੀਤਾ ਤੇ ਉਸ ਤੋਂ ਬਾਅਦ ਜਸ਼ਨਪ੍ਰੀਤ ਤੇ ਉਹਦੇ ਨਾਲ ਇੱਕ ਜੁਵినਾਈਲ ਦੇ ਫੜੇ ਗਏ ਜਿਨ੍ਹਾਂ ਤੋਂ 7 ਪਿਸਟਲ ਰਿਕਵਰ ਹੋਇਆ ਇਹ ਰਾਣੀਆਂ ਪਿੰਡ ਹੈਗਾ ਅਮਰਸਰ ਰੂਰਲ ਦੇ ਵਿੱਚ ਬਿਲਕੁਲ ਬਾਰਡਰ ਦੇ ਉੱਤੇ ਪਿੰਡ ਹੈ ਵੀ ਔਰ ਜਿਹੜਾ ਜੋਬਨ ਹੈ ਇਹਦੀ ਪੁਛਕੀਤ ਤੋਂ 1.5 ਕਿਲੋ ਹੀਰੋਇਨ ਵੀ ਹੋਰ ਬਰਾਮਦ ਕੀਤੀ ਗਈ ਹੈ ਛੋਟੀ ਏਜ ਦੇ ਸਾਰੇ ਹੈਗੇ ਨੇ ਬਟ ਪੈਸੇ ਦੇ ਲਾਲਚ ਜਿੱਦਾਂ ਤੇ ਪੁਰਾਣੀ ਕ੍ਰਿਮਿਨਲ ਜਿਹੜਾ ਬੈਕਗ੍ਰਾਉਂਡ ਹੈ ਜੇ ਉਹਦੇ ਚ ਆਪਾਂ ਜਾਈਏ ਤੇ ਜਸ਼ਨਪ੍ਰੀਤ ਦਾ ਦਾ ਮਾਮਾ ਹੈਗਾ ਉਹ ਲਗਾਤਾਰ ਦੋਨੇ ਨੇ ਸਮਗਲਿੰਗ ਦੇ ਕੰਮ ਚ ਜੁਟੇ ਹੋਏ ਸੀਗੇ ਬਾਹਰ ਪਾਕ ਪੇ ਸਮਗਲਰਜ਼ ਨਾਲ ਉਹਨਾਂ ਦੇ ਲਿੰਕ ਸੀ ਤੇ ਏਐਨਟੀਐਫ ਲੁਧਿਆਣੇ ਦੇ ਵੱਲੋਂ ਅੱਧਾ ਕਿਲੋ ਆਈਸ ਇਹਨਾਂ ਤੋਂ ਤੇ ਦੋ ਪਿਸਟਲ ਇਹਦੇ ਮਾਮੇ ਤੋਂ ਫੜੇ ਗਏ ਸੀਗੇ ਜਸ਼ਨਪ੍ਰੀਤ ਉਸ ਕੇਸ ਚ ਪਗੜਾ ਹੈ ਤੇ ਹੁਣ ਇੱਥੇ ਐਕਟਿਵਲੀ ਇਹ ਕੰਮ ਕਰ ਰਿਹਾ ਸੀਗਾ ਬਾਹਰ ਇਹਨਾਂ ਦੀ ਯੂਰਪ ਚ ਵੀ ਕੋਈ ਨਾ ਕੋਈ ਲਿੰਕ ਹੈਗੇ ਆ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਆ ਤੇ ਜਿਹੜੇ ਇਹਨਾਂ ਦੀ ਮੇਨ ਆਹ ਕੰਟੈਕਟ ਪੁਆਇੰਟ ਹੈ ਦੋਨੋਂ ਜਿਹੜੇ ਨੈਟਵਰਕਸ ਨੇ ਜਿਆਪਾ ਸਿੰਡੀਕੇਟ ਕਹਿ ਸਕਦੇ ਆ ਉਹ ਪਾਪ ਬੇ ਸਮਗਲਰ ਨੇ ਤੇ ਫੋਰਨ ਬੇਸ ਹੈਂਡਲਰਸ ਨੇ ਜਿਹੜੇ ਰਨਤਾਨ ਸੈਕਟਰ ਤੇ ਅਮਰਸਰ ਰੂਰਲ ਦਾ ਜਿਹੜਾ ਹੈ ਰਣੀਆਂ ਸੈਕਟਰ ਹੈ ਇਹਨੂੰ ਐਕਟੀਵੇਟ ਕਰਕੇ ਤੇ ਪੁਸ਼ਣ ਕਰਦੇ ਨੇ ਮੈਂ ਮੈਂ ਇਹਨੂੰ ਬੜੀ ਅੱਛੀ ਸਕਸੈਸ ਮੰਨਦਾ ਬਿਕੋਜ਼ ਅਸੀਂ ਸਾਰੇ ਹਾਈ ਅਲਰਟ ਤੇ ਚੱਲ ਰਹੇ ਹਾਂ ਜਿਵੇਂ ਤੁਹਾਨੂੰ ਪਤਾ ਹੀ ਹੈ ਫੈਸਟੀਵਲ ਸੀਜ਼ਨ ਹੈ ਤੇ ਕਮਿਸ਼ਨਰ ਪੁਲਿਸ ਆਫ ਅਮਰਸਰ ਦੇ ਜਿਹੜੇ ਆਫੀਸਰਸ ਨੇ ਉਹ ਦਿਨ ਰਾਤ ਮਿਹਨਤ ਕਰ ਰਹੇ ਨੇ ਮੈਂ ਦਲੀ ਮੁਬਾਰਕਾ ਦਿੰਦਾ ਡੀਸੀਪੀ ਸਾਹਿਬ ਰਵਿੰਦਰਪਾਲ ਜੀ ਨੂੰ ਜਗਵਿੰਦਰ ਜੀ ਸਾਡੇ ਐਡੀਸੀਪੀ ਹਰਮਿੰਦਰ ਐਸਿਪੀ ਇੰਸਪੈਕਟਰ ਮੋਲਕਦੀਪ ਸਿੰਘ ਸਾਡੇ ਇਨਸਪੈਕਟਰ CIA ਤੇ ਉਹਨਾਂ ਦੀ ਸਾਰੀ ਟੀਮ ਨੂੰ ਕਿ ਉਹਨਾਂ ਨੇ ਫੇਰ ਇੱਕ ਵਾਰੀ ਜਿਹੜਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਹੈ ਔਰ ਇਹ ਥੋਟ ਕੀਤੀ ਹੈ ਜਿਹੜੀ ਮੋਡਲੀ ਪੁਛ ਕੇ ਸਾਹਮਣੇ ਆਈ ਹੈ ਕਿ ਗੈਂਗਸਟਰਸ ਦੇ ਵਾਸਤੇ ਇਹ ਹੌਨੈਸਲੀ ਆਰਗੇਨਾਈਜ਼ ਕ੍ਰਾਈਮ ਵਾਸਤੇ ਤੇ ਅਸੀਂ ਉੱਤੇ ਵਰਕ ਕਰ ਰਹੇ ਹਾਂ ਕਿ ਕੌਣ ਰੈਸੀਪੀਐਂਟ ਸੀ ਉਹਦੇ ਨਾਲ ਇਹ ਹੈ ਕਿ ਜਿਹੜੀ ਇਹਨਾਂ ਦੀ ਆਪਸ ਵਿੱਚ ਇੰਟਰ ਗੈਂਗ ਰਾਈਵਲਰੀ ਆ ਜਾਂ ਹੋਰ ਹਿੰਸ ਕ੍ਰਾਈਮ ਆ ਕਾਫੀ ਬਚਤ ਹੋਈ ਹੈ ਜੇ ਆਪਾਂ ਇਮੇਜਿਨ ਕਰੀਏ ਕਿ 12 ਬਿਲਕੁਲ ਬ੍ਰੈਂਡ ਨਿਊ ਸੋਫਿਸਟੀਕੇਟਿਡ ਫੋਰਨ ਬੇਸ ਪਿਸਟਲਸ ਇਥੇ ਆ ਰਹੇ ਆ ਤੇ ਨੈਚੁਰਲੀ ਗਲਤ ਹੱਥਾਂ ਚਲੇ ਜਾਂਦੇ ਤਾਂ ਉਹਦਾ ਕੀ ਹਸ਼ਰ ਹੁੰਦਾ ਤੋਂ ਬਾਕੀ ਇਹਦੇ ਤੇ ਹੋਰ ਵੀ ਅਸੀਂ ਕੰਮ ਕਰਾਂਗੇ ਇਹਦੇ ਵਿੱਚ ਕਿਉਂਕਿ ਜਿਹੜਾ ਅਜੇ ਫਾਈਨੈਂਸ਼ੀਅਲ ਐਂਗਲ ਉੱਤੇ ਅਸੀਂ ਪੂਰਾ ਜ਼ੋਰ ਦੇ ਰਹੇ ਆ ਪਲੱਸ ਇਹਨਾਂ ਦੇ ਕੁਝ ਲਿੰਕੇਜਸ ਹੋਰ ਆਏ ਆ ਜਿਵੇਂ ਆਪਾਂ ਐਨਟੀਫ ਲੁਧਿਆਣਾ ਦਾ ਕੇਸ ਦੇਖੀਏ ਅੱਧਾ ਕਿਲੋ ਆਇਸ ਦਾ ਦੋ ਪਿਸਟਲਸ ਵਾਲਾ ਉਹ ਵੀ ਬੜਾ ਇੰਪੋਰਟੈਂਟ ਰਿਕਵਰੀ ਹੈ ਕਿ ਕਿੱਥੇ ਤੱਕ ਦੂਰ ਤੱਕ ਜਾ ਕੇ ਇਹਨਾਂ ਨੇ ਮਾਰ ਕੀਤੀ ਔਰ ਉੱਥੇ ਡਿਲੀਵਰੀਆਂ ਕਰਨ ਗਏ ਕਿੱਥੇ ਫੜੇ ਗਏ ਸੋ ਇਹਦੇ ਤੇ ਹੋਰ ਕਾਰਵਾਈ ਤੇ ਮੈਨੂੰ ਕਾਫੀ ਆਸ ਹੈ ਕਿ ਆਉਣ ਵਾਲੇ ਟਾਈਮ ਚ ਕੁਝ ਰਿਕਵਰੀ ਵੀ ਹੋਏਗੀ ਤੇ ਅਰੈਸਟ ਵੀ ਹੋਰ ਹੋ ਸਕਦੇ ਸਰ ਕਿਹੜੇ ਗੈਂਗ ਦੇ ਬਦਲ ਕਰਮਗਾ ਦੇ ਗੈਂਗਬਾਦੀ ਗੱਲ ਕੀਤੀ ਦੇਖੋ ਅਜੇ ਸਾਨੂੰ ਉਹ ਮੈਂ ਤੁਹਾਡੇ ਨਾਲ ਤਾਂ ਨਹੀਂ ਡਿਸਕਲੋਸ ਕਰ ਰਿਹਾ ਸਾਨੂੰ ਕਾਫੀ ਕਲੀਅਰ ਹੋਇਆ ਵੀ ਕਿਹੜੇ ਗੈਂਗ ਨੇ ਮੰਗਾਏ ਆ ਉਕੇ ਇਹਦੇ ਚ ਕਾਫੀ ਇਹਦੇ ਡੀਪਲੀ ਅਸੀਂ ਅਜੇ ਬੰਦੇ ਤੱਕ ਤੋਂ ਫੜਨੇ ਨੇ ਔਰ ਨਹੀਂ ਤਾਂ ਫਿਰ ਬੰਦਾ ਅਲਰਟ ਹੋ ਜਾਂਦਾ ਜੇ ਆਪਾਂ ਸਾਰੀ ਗੱਲ ਪਹਿਲਾਂ ਦੱਸ ਦਿੰਨੇ ਆ ਬਟ ਡੈਫੀਨੇਟਲੀ ਇਟ ਵਾਸ ਫॉर ਔਰਗੇਨਾਈਜ਼ ਕ੍ਰਾਈ ਇਹ ਮੈਂ ਮਤਲਬ ਬੜਾ ਤੁਹਾਨੂੰ ਕੌਨਫੀਡੈਂਟਲੀ ਦੱਸੇ ਆ ਔਰ ਮਿੰਦਰ ਜੀ ਨਹੀਂ ਉਹ ਮਾਰਨ ਵਾਲੀ ਕੋਈ ਗੱਲ ਨਹੀਂ ਆ ਜੇ ਆਈ ਜੀ ਅਜੇ ਤਾਂ ਹਥਿਆਰ ਪਹੁੰਚਣੇ ਸੀਗੇ ਮਾੜੇ ਹੱਥਾਂ ਚ ਅਜੇ ਉਹਨਾਂ ਨੇ ਕੀ ਕਰਨਾ ਸੀ ਉਹ ਜਲਦੀ ਅਸੀਂ ਗ੍ਰਿਫਤਾਰ ਕਰਕੇ ਹੀ ਉਹਨਾਂ ਨੂੰ ਆ ਆਰਡਰ ਨਾਲ ਸ਼ੇਅਰ ਕਰਾਂਗੇ ਸਰ ਕੋਈ ਪੈਸੇ ਵੀ ਬਰਾਮਦ ਹੋਏ ਨਹੀਂ ਜੀ ਨਾ ਕੋਈ ਪੈਸੇ ਕੋਈ ਇੰਨੇ ਸਿਗਨੀਫੀਕੈਂਟ ਨਹੀਂ ਬਟ ਬੇਸਿਕਲੀ ਫਾਈਨੈਂਸ਼ੀਅਲ ਐਂਗਲ ਇਜ਼ ਬੜਾ ਇੰਪੋਰਟੈਂਟ ਮੈਨੂੰ ਲੱਗ ਰਿਹਾ ਉਸ ਤੇ ਅਸੀਂ ਕਾਫੀ ਕੰਮ ਕਰ ਰਹੇ ਜੀ ਸਾਰਾ ਤੁਹਾਨੂੰ ਪ੍ਰੈਸ 'ਚ ਅਸੀਂ ਬਰੀਫ ਕਰਾਂਗੇ ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ